ਹੁਣ ਤੱਕ ਤਕਰੀਬਨ ਇੱਕ ਹਜ਼ਾਰ ਇੱਕ ਹਜ਼ਾਰ ਤੋਂ ਘੱਟ ਆਏ ਆ, ਉਹ ਸਾਰੇ ਮੈਂ ਕਢਾ ਕੇ ਲਿਆਇਆ। ਤੇ ਹੁਣ ਥੋੜੇ ਦਿਨਾਂ ਨੂੰ ਨਾ ਹੜਾਂ ਵਾਲੇ ਪਾਸੇ ਜਾਣਾ, ਸਾਰੇ ਪੈਸੇ ਉੱਥੇ ਹੀ ਲਾਉਣੇ। ਤੇ ਮੈਂ ਇੱਕ ਚੀਜ਼ ਹੋਰ ਸੋਚੀ ਆ, ਹੁਣ ਤੋਂ ਨਹੀਂ, ਜਦੋਂ ਤੱਕ ਤਾਂ ਮੈਂ ਆਪਣਾ ਸੀਟਾਂ ਵਾਲਾ ਕੰਮ ਕਰੀ ਜਾਂਦਾ, ਕੈਨੇਡਾ ਦੇ ਵਿੱਚ ਮੇਰਾ ਕੰਮ ਚੱਲੀ ਜਾਂਦਾ, ਉਹਨਾਂ ਚਿਰ ਤੱਕ ਜਿੰਨੀ YouTube ਤੋਂ ਕਮਾਈ ਹੋਣੀ ਆ ਮੈਂ ਸਾਰੀ ਤੁਹਾਨੂੰ ਵਿਖਾ ਵਿਖਾ ਕੇ ਉਹ ਲਾਈ ਹੋਈ ਜਾਣੀ ਆ। ਜਿਹੜਾ ਤੁਸੀਂ ਮੈਨੂੰ ਵਿਊ ਦੇਣਾ, ਉਹ ਸਾਰੇ ਵਿਊ ਦੇ ਸਾਰੇ ਪੈਸੇ ਮੈਂ ਸਿਰਫ ਤੇ ਸਿਰਫ Punjab ਦੇ ਵਿੱਚ ਲੋੜਵੰਦਾਂ ਨੂੰ ਲਾਉਣੇ ਆ। ਮੇਰੇ ਭਰਾ ਨੇ ਅੱਜ ਪੈਗ ਨਹੀਂ ਲਾਇਆ। ਕਮੈਂਟ ਕਰੋ ਵੀਡੀਓ ਦੇ ਥੱਲੇ ਵੀ ਨੋ ਪੈਗ ਹਰਜੀਤ। ਭਤੀਜੀ ਹੁਣੇ ਕਹਿੰਦੇ ਦੋ ਦਿਨ ਹੋ ਗਏ ਮੋਗੇ ਆਏ, ਦਾਲਾਂ ਹੀ ਖਵਾਈ ਜਾਂਦੇ, ਚਾਹੀਦੀ ਚੀਜ਼ ਖਵਾ ਦਿਓ। ਉਹਦੇ ਵਾਸਤੇ ਆਪਾਂ ਲੈਣਾ ਆ ਬਰਗਰ। ਆਹ ਲੈ ਲਈਆਂ ਜੀ ਮੱਛਰ ਵਾਲੀਆਂ ਦਵਾਈਆਂ। ਮੱਛਰ ਬਹੁਤ ਆ, ਕਹਿੰਦੇ ਡੇਂਗੂ ਚੱਲ ਰਿਹਾ ਅੱਜ ਕੱਲ, ਤੇ ਆਪਾਂ ਡੇਂਗੂ ਤੋਂ ਬਚ ਕੇ ਰਹਿਣਾ ਵਾ। ਤੇ ਬਾਈ ਇਹਨੂੰ ਸਾਫ਼ ਸੂਫ ਕਰਦੇ ਯਾਰ।
ਲੋ ਜੀ ਲੋ, ਹਲੋ, ਕਿਹੜੀ ਸ਼ਰਟ ਨਾਲ ਸਾਫ਼ ਕੀਤੀ ਹੈ ਦੱਸਿਓ?
ਨਟੀਕਾ।
ਹਾਂ, ਇਹ ਸੁਣਿਆ ਨਾਮ ਕਿ ਦੇਸੀ ਹੈ।
ਮੇਰਾ ਤੇ ਹਰਜੀਤ ਦਾ ਜੀ ਕਰਿਆ ਹੈ ਜੀ ਗੋਲ ਗੱਪੇ ਖਾਣ ਦਾ। ਚੈੱਕ ਕਰੇ, ਮੈਜੀਕਲ ਗੋਲ ਗੱਪਾ ਕਹਿੰਦੇ ਇਹਦੇ ਵਿੱਚ। Welcome welcome, good morning ਜੀ। ਤਰੀਕ ਹੈਗੀ ਆ ਇੱਕ ਨਵੰਬਰ। ਕੱਲ ਸੀਗੀ ਹੈਲੋਵੀਨ। ਹੈਲੋਵੀਨ ਤੁਹਾਨੂੰ ਵਧੀਆ ਲੱਗੀ ਹੋਣੀ ਆ। ਜੇ ਤੁਸੀਂ ਹੈਲੋਵੀਨ ਵਾਲਾ ਵਲੌਗ ਨਹੀਂ ਦੇਖਿਆ ਤੇ ਵਾਪਸ ਜਾਓ ਤੇ ਦੇਖੋ। ਇਹ ਆ ਹਰਜੀਤ, ਇਹਦੇ ਨਾਲ ਸਕੂਟਰੀ ਤੇ ਅਸੀਂ ਲੁਧਿਆਣੇ ਨੂੰ ਚਲੇ ਗਏ। ਕਮਲੇ ਰਾਹ 'ਚ ਧੂਆਂ ਖਾਂਦੇ, ਧੂਆਂ ਸੁੰਘਦੇ, ਅੱਖਾਂ ਕਮਲੀਆਂ, ਚੱਕਰ ਆਉਣ ਲੱਗ ਗਏ, ਨਸ਼ਾ ਹੋ ਗਿਆ ਪੂਰਾ। ਤੇ ਹੁਣ ਅਸੀਂ ਚੱਲੇ ਆ ਗੁਰਦੁਆਰਾ ਸਾਹਿਬ, ਉੱਥੋਂ ਛਕਦੇ ਆ ਲੰਗਰ ਪ੍ਰਸ਼ਾਦਾ। ਤੇ ਭੁੱਖ ਬਹੁਤ ਲੱਗੀ ਆ, ਬੇਸਿਕਲੀ ਅਸੀਂ ਖਾਣ ਹੀ ਚੱਲੇ ਆ। ਚਲੋ ਚੱਲੀਏ, ਆ ਜਾਓ ਬਈ। ਮੈਂ ਨਹਾਤਾ ਨਹੀਂ ਅੱਜ। ਅਸੀਂ ਕਿਹੜਾ ਝੂਠ ਬੋਲੀਦਾ, ਜਾ ਕੇ ਨਹਾਵਾਂਗੇ ਕੋਠੇ ਤੇ। प्रसादा लिया छक आपा, अब हम पियेंगे लस्सी, क्योंकि पंजाबियों की फेवरेट लस्सी। लस्सी ओ लस्सी, फिर जाओ हसी। ਇਹ ਆ ਅਮਨ ਜੀ, ਇਹਨਾਂ ਦਾ ਬੜਾ ਹੀ ਵੱਡਾ ਕੋਲੇ ਦਾ ਡਿਪੂ ਆ।
ਜੀ ਕੀ ਹਾਲ ਆ ਜੀ? ਉਹ ਬਸ।
ਜੇ ਤੁਸੀਂ ਲੰਗਰ ਪਕਾਉਣਾ, ਤੁਹਾਡੇ ਜਵਾਕ ਦਾ, ਮੁੰਡੇ ਦੀ ਲੋਹੜੀ ਹੈ, ਵਿਆਹ ਵਾ, ਕੁਛ ਵੀ ਹੈ, ਤੁਸੀਂ ਕੋਲਾ ਚੱਕੋ।
ਓਕੇ।
ਹਾਂ, ਤੇ ਤੰਦੂਰ 'ਚ ਰੱਖੋ, ਲੰਗਰ ਪਕਾਓ ਤੇ ਸਾਨੂੰ ਖਵਾਓ।
ਮੇਵਾ ਲਾਲ ਵੀ ਦਿਖਾ ਦੇ।
ਇਹ ਆ ਸਾਡੇ ਮੇਵਾ ਲਾਲ ਜੀ। ਮੇਵਾ ਲਾਲ ਜੀ ਦੇਖਿਓ ਇਧਰ। ਹਾਂ, ਇਹ ਸਾਡਾ ਸਾਰਾ ਤਾਮਾ ਜਾਮਾ ਸਾਂਭਦੇ ਆ, ਬੜੇ ਮਿਹਨਤੀ ਇਨਸਾਨ ਨੇ ਇਹ। ਮੇਵਾ ਲਾਲ ਜੀ, ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ? ਪੰਦਰਾਂ ਸਾਲ ਹੋ ਗਏ ਜੀ। ਤੇ ਤੁਹਾਡੀ ਆਪ ਦੀ ਉਮਰ ਕਿੰਨੀ ਆ? ਪੰਜਾਹ। ਮੇਵਾ ਲਾਲ ਬੈਸਟ। ਹਾਂਜੀ, ਆਪਾਂ ਆ ਗਏ ਘਰੇ ਵਾਪਸ। ਤੁਹਾਨੂੰ ਕੋਲਾ ਡਿਪੂ ਦਿਖਾਇਆ ਅੱਜ, ਤੇ ਇਸ ਤੋਂ ਬਾਅਦ ਘਰੇ ਮਾਮਾ ਜੀ ਮਾਮੀ ਜੀ ਆ ਚੁੱਕੇ ਆ। ਤੇ ਇੱਧਰ ਮਾਸੜ ਜੀ ਨੇ ਨਵੀਂ ਲੁੱਕ ਬਣਾ ਲਈ ਆਪਣੀ, ਚੈੱਕ ਕਰੇ।
ਬਸ ਹੁਣ ਤੁਹਾਡੇ ਕੋਲ ਇੱਕ ਚੀਜ਼ ਦੀ ਕਮੀ ਆ, ਉਹ ਚਾਹੀਦੀ ਤਲਵਾਰ ਜੀ। ਟੈਚੀ ਵੀ ਆ ਗਏ। ਹਾਂ ਸੱਚ, ਸਾਡੇ ਟੈਚੀ ਆ ਗਏ, ਤੁਹਾਨੂੰ ਖੁਸ਼ਖਬਰੀ ਦਈਏ। ਆ ਜਿਹੜੇ ਰਾਹ 'ਚ ਰਹਿ ਗਏ ਸੀਗੇ ਦੋ, ਤੇ ਉਹ ਪਹੁੰਚ ਚੁੱਕੇ ਆ।
ਇਹ ਇਹ ਪਤਾ ਕਿਉਂ ਰਹੇ ਸੀਗੇ? ਉਹਨਾਂ ਨੂੰ ਪਤਾ ਸੀ ਵੀ ਪਿੱਛੇ ਆਉਂਦੇ ਪਏ ਆ ਬੰਦੇ, ਉਹਨਾਂ ਨੇ ਲੈ ਕੇ ਆਉਣੇ ਆ, that's why.
ਹੂੰ ਸੋ ਟੈਚੀ ਆ ਗਏ ਜੀ ਆਪਣੇ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਆ ਮੇਰੇ ਮਾਮੀ ਜੀ ਹੈ ਤੇ ਸਾਹਮਣੇ ਮਾਮਾ ਜੀ ਹੈ, ਇਹ ਲੈ ਕੇ ਆਇਆ ਜੀ ਟੈਚੀ। ਤੇ ਹੁਣ ਆਪਾਂ ਦੇਖਦੇ ਹਾਂ ਅੱਗੇ ਕੀ ਕਰਨਾ। ਹੁਣ ਇੱਕ ਵਾਰੀ ਡਰੋਨ ਟੈਸਟ ਕਰਨਾ ਇੱਥੇ, ਆਪਣਾ ਡਰੋਨ ਆਰਡਰ ਆ, ਉਡਾਉਨੇ ਆਪਾਂ। ਫਿਰ ਮੈਂ ਵੀਡੀਓ ਐਡਿਟ ਕਰਨੀ ਆ ਬਹਿ ਕੇ, ਰਾਤ ਮੈਂ ਕੁਝ ਕਰ ਨਹੀਂ ਪਾਇਆ ਸੀ। ਤੇ ਫਿਰ ਆਪਾਂ ਰੂਮ ਵੀ ਕਲੀਨ ਕਰਨਾ ਆਪਣਾ। ਤੁਹਾਨੂੰ ਰੂਮ ਰਾਤ ਵੀ ਦਿਖਾਇਆ ਸੀ, ਪੂਰਾ ਖਲਾਰਾ ਪਿਆ ਹੋਇਆ। ਬਾਰੀ ਆਪਣੀ ਆ ਵਾ, ਇਹਦੇ ਚ ਆਪਾਂ ਸਾਰਾ ਸਮਾਨ ਟਿਕਾ ਦੇਣਾ ਆਪਣਾ। ਤੇ ਆ ਜਿਹੜਾ ਮੈਂ ਝੱਗਾ ਪਾਇਆ ਹੋਇਆ, ਇਹ ਮੈਂ ਲੈ ਕੇ ਆਇਆ ਸੀ ਕੀਨੀਆ ਤੋਂ। ਇੱਥੇ ਕੀਨੀਆ ਦੀ ਭਾਸ਼ਾ ਲਿਖੀ ਹੋਈ ਆ ਸਾਰੀ। ਤੇ ਚਲੋ ਫਿਰ ਮਿਲਦੇ ਆਪਾਂ ਜੀ। ਡਰੋਨ ਆਪਾਂ ਕਰਨ ਲੱਗੇ ਆ ਟੈਸਟ, ਤੇ ਤੁਹਾਨੂੰ ਇਸ ਤੋਂ ਬਾਅਦ ਡਰੋਨ ਦੇ ਵਿਊਜ਼ ਦਿਖਾਉਣੇ ਆ। ਹੁਣ ਇਸ ਤੋਂ ਬਾਅਦ ਡਰੋਨ ਦੀਆਂ ਵੀਡੀਓ ਦੇਖਿਓ। ਓ ਮਾਈ ਗॉड, ਡਕਾਰ ਵੱਡਾ ਆ ਗਿਆ। ਲਓ ਜੀ, ਸਾਡੀਆਂ ਤੋਰੀ ਦੀਆਂ ਵੇਲਾਂ ਕਹੀਏ ਵੀ ਇਧਰੋਂ ਲੱਗੀਆਂ ਤੇ ਚੱਲਦੀਆਂ ਵੇਖੋ ਕਿੱਥੇ ਕਿੱਥੇ। ਕੋਠੇ ਵਾਲੀਆਂ ਤਾਂ ਤੁਸੀਂ ਦੇਖੀਆਂ ਸੀ, ਪਰ ਤੁਹਾਨੂੰ ਦਿਖਾਈਆਂ ਨਹੀਂ ਚੱਜ ਨਾਲ। ਚੱਜ ਨਾਲ ਉਹ ਵੀ ਦਿਖਾਉਂਗਾ। ਤੋਰੀਆਂ ਵੀ ਲੱਗੀਆਂ, ਗਵਾਂਢੀਆਂ ਦੇ ਪਹੁੰਚੀਆਂ ਪਈਆਂ ਬਾਈ ਜੀ। ये हमारा घर है, ये हमारे दादाजी का नाम है, इसको भी डार्क करते हैं। ਤੇ ਆ ਸਾਡਾ ਖੁੱਲਾ ਡੁੱਲਾ ਘਰ ਆ। ਕਿੱਦਾਂ ਛੱਟੂ ਜੀ? ਮੈਂ ਆਪਦੇ ਟੈਚੀ ਦੋਨੇ ਕਰਤੇ ਆ ਵਿਹਲੇ, ਤੇ ਮੈਂ ਆਪਦਾ ਸਮਾਨ ਦਿੱਤਾ ਟਿਕਾ, ਤੇ ਤੁਹਾਨੂੰ ਮੈਂ ਦਿਖਾਉਣਾ। ਤਾਂ ਜੀ ਮੈਂ ਆਪਦਾ ਸਾਰਾ ਸਮਾਨ ਉਹ ਵਾਲਾ ਲਾਤਾ ਜਿਹੜਾ ਮੇਰਾ ਵੀਡੀਓ ਵੀਡੀਓ ਬਣਾਉਣ ਵਾਲਾ ਵਾ। ਸਾਰਾ ਸਮਾਨ ਇੱਧਰ ਆ ਗਿਆ। ਚਲੋ ਇੰਸਟਾ ਤਿੰਨ ਸੌ ਸੱਠ ਹਜੇ ਮੇਰਾ ਆਹ ਦੇ ਫਿਰਦਾ, ਤੇ ਆਹ ਆਪਣਾ ਲੈਪਟਾਪ ਆ, ਨਾਲ ਹੀ ਹਰਜੀਤ ਹੁਣੇ ਪਏ। ਟੋਪੀਆਂ ਮੈਂ ਆਪਣੀਆਂ ਪਰਲੇ ਪਾਸੇ ਲਾ ਦਿੱਤੀਆਂ, ਤੇ ਸ਼ੂਜ਼ ਮੈਂ ਆਪਣੇ ਚਾਰ ਲੈ ਕੇ ਆਇਆ ਵਾਂ, ਪਰ ਮੈਨੂੰ ਪਤਾ ਨਹੀਂ ਮੈਂ ਕਿਹੜੇ ਵੇਲੇ ਚਾਰ ਕਿਵੇਂ ਪਾਏ ਆ। ਤਿੰਨ ਨਾਈਕੀ, ਇੱਕ ਅਮੀਰੀ। ਅਮੀਰੀ ਆਪਾਂ ਘੱਟ ਹੀ ਪਾਉਣੇ ਆ, ਦੂਜੇ ਆਪਾਂ ਸਾਰਿਆਂ ਨਾਲੋਂ ਵੱਧ ਆਹ ਵਾਲੇ ਘਸਾਵਾਂਗੇ। ਤੇ ਇੱਧਰ ਮੈਂ ਆਪਣੇ ਕੱਪੜੇ ਆ ਜਿਹੜੇ ਉਹ ਟੰਗ ਦਿੱਤੇ ਆ, ਤੇ ਨਾਲ ਹੀ ਇੱਥੇ ਮੇਰੀਆਂ ਐਨਕਾਂ ਆ ਗਈਆਂ ਜੀ। ਇੱਕ ਮਿੰਟ ਫਲੈਸ਼ ਦਿਖਾਵਾਂ। ਹਾਂਜੀ, ਆਹ ਆ ਗਈਆਂ ਆਪਣੀਆਂ ਐਨਕਾਂ। ਐਨਕਾਂ ਮੈਂ ਲੈ ਆਇਆ ਸੱਤ ਆਪਦੀਆਂ। ਆ ਨਾਲ ਪਰਫਿਊਮ, ਪਰਫਿਊਮ ਦੋ ਹੋਰ ਵੀ ਪਏ ਆ ਇੱਥੇ, ਉਹ ਵੀ ਲਿਆ ਕੇ ਰੱਖਦੇ ਆ ਇੱਥੇ। ਆ ਮੇਰਾ ਬੈਗ ਆ ਗਿਆ, ਤੇ ਬਾਕੀ ਇੱਧਰ ਮੈਂ ਚਾਕਲੇਟ ਰੱਖਤੇ, ਇਹ ਕਿਸੇ ਸਪੈਸ਼ਲ ਬੰਦੇ ਨੂੰ ਦਵਾਂਗੇ।
ਤੇ ਇੱਧਰ ਮੈਂ ਬਾਕੀ ਆਪਣੇ ਝੱਗੇ ਰੱਖਤੇ, ਉੱਤੇ ਕੁੜਤੇ ਪਜਾਮੇ ਆ ਗਏ ਤੇ ਥੱਲੇ ਦੋ ਜੀਨਾਂ ਲਿਆਂਦੀਆਂ ਉਹ ਰੱਖਤੀਆਂ, ਨਾਲ ਦੋ ਪਜਾਮੇ ਲਿਆਂਦੇ ਉਹ ਰੱਖਤੇ ਆ। ਬਸ ਇੰਨੇ ਕੁ ਚੀਜ਼ਾਂ ਲੈ ਕੇ ਆਇਆ ਮੈਂ। ਬਾਕੀ ਮੇਰੀਆਂ ਕੁਛ ਚੀਜ਼ਾਂ ਇੱਥੇ ਵੀ ਪਈਆਂ ਸੀ। ਥੋੜਾ ਬਹੁਤਾ ਜਿਹੜਾ ਹੋਰ ਵੀ ਖਲਾਰਾ ਦਿਖ ਰਿਹਾ ਇਹ ਵੀ ਚੱਕ ਦੇਣਾ, ਫਿਰ ਆਪਾਂ ਵਿਹਲੇ ਵਿਹਲੇ। ਲਓ ਜੀ, ਸਾਡਾ ਸਮਾਨ ਆ ਗਿਆ ਜੀ ਖਾਣ ਨੂੰ। ਦੇਖਦੇ ਆ ਆਸ਼ੂ ਨੇ ਕੀ ਕੀ ਲੈ ਕੇ ਆਏ ਆ। ਚਿਕਨ ਕਾਹਦੇ ਚ ਆ ਮੇਰਾ ਪੁੱਤ? ਇਹਦੇ ਚ ਆ ਨਾ। ਆ ਲੈ ਚਿਕਨ ਕੱਢ ਚਿਕਨ, ਦੇਖੀਏ ਕਿੱਦਾਂ ਦਾ ਚਿਕਨ ਆ। ਆਹ ਆਏ ਹਾਏ ਹਾਏ ਹਾਏ, ਕੀ ਬਾਤ ਹੈ ਜੀ। ਮੁਰਗੇ ਦੀ ਲੱਤ ਹੀ ਬੜੀ ਸੁੰਗੜੀ ਜੀ ਆ। ਸਾਡੇ ਵਾਲੀ ਲੱਤ ਵੇਖੀ ਤੂੰ ਕੈਨੇਡਾ ਦੇ ਮੁਰਗੇ ਦੀ?
ਇਹ ਵਿੰਗ ਆ, ਵਿੰਗ।
ਵੇਖੀ ਵਿੰਗ ਆ ਸੱਚੀ ਏਡੀ ਹੋਈ ਵਿੰਗ ਮਿਲਦੀ ਸਾਡੇ ਹਨਾ, ਜਿਹੜੀ ਤੈਨੂੰ ਮੈਂ ਵੀਡੀਓ ਤੇ ਕਾਲ ਤੇ ਦਿਖਾਉਣਾ ਹੁੰਦਾ। ਇਹ ਤੇ ਮਨਚੂਰੀਅਨ ਹੈ ਨਾ। ਹਾਏ ਤੱਤੇ ਤੱਤੇ। ਇਹ ਆ ਗਿਆ ਜੀ ਚੀਜ਼ ਚਿੱਲੀ। ਚੀਜ਼ ਚਿੱਲੀ ਖਾਓ ਜੀ, ਚੀਜ਼ ਚਿੱਲੀ ਆ ਗਈ ਹੈ।
ਬਾਹਰ
ਦੋ ਰਹਿ ਗਈ। ਪਟਾਕੇ ਹੋ ਗਏ।
ਕਿੱਦਾਂ ਫਿਰ welcome cake? ਲਓ ਜੀ, ਹਰਜੀਤ ਵੱਲੋਂ ਲਿਆਂਦਾ ਗਿਆ ਕੇਕ, ਕੱਟਣ ਲੱਗਿਆ ਸੀ।
ਆਜੋ ਵੀ ਆਜੋ,
ਅਰੇ ਕੋਈ ਨਹੀਂ।
ਆਜੋ ਵੀ ਆਜੋ।
ਵਾਓ, welcome welcome.
Welcome to India. Welcome to Moga. Welcome to Moga.
ਮੈਂ ਸੌਂ ਗਿਆ ਸੀ, ਘੰਟਾ ਹੋ ਗਿਆ ਮੈਨੂੰ ਸੁੱਤੇ ਪਏ ਨੂੰ।
ਬਾਅਦ ਦਾ ਰੱਖ ਲੈਣੇ।
ਚੱਲ ਜਾ ਕੱਟ ਦੇ।
ਚੰਗੀ ਤਰ੍ਹਾਂ ਕੱਟਦਾ ਜੋਰ ਲਾ ਕੇ, ਜੋ ਥੱਲੇ ਤੱਕ।
Happy birthday happy birthday
Dear India,
happy birthday to you.
welcome to.
ਆ ਲੈ ਲਈਆਂ ਜੀ ਮੱਛਰ ਵਾਲੀਆਂ ਦਵਾਈਆਂ। ਮੱਛਰ ਬਹੁਤ ਆ, ਕਹਿੰਦੇ ਡੇਂਗੂ ਚੱਲ ਰਿਹਾ ਅੱਜ ਕੱਲ, ਤੇ ਆਪਾਂ ਡੇਂਗੂ ਤੋਂ ਬਚ ਕੇ ਰਹਿਣਾ ਵਾ। ਤੇ ਬਾਈ ਇਹਨੂੰ ਸਾਫ਼ ਸੂਫ ਕਰਦੇ ਯਾਰ।
ਲਓ ਜੀ ਲਓ।
ਆ ਵੇ ਲੈ।
ਹਲੋ, ਕਿਹੜੀ ਸ਼ਰਟ ਨਾਲ ਸਾਫ਼ ਕੀਤੀ ਹੈ ਦੱਸਿਓ।
ਨਟੀਕਾ।
ਹਾਂ, ਇਹ ਸੁਣਿਆ ਨਾਮ ਕਿ ਦੇਸੀ ਹੈ?
ਨਹੀਂ ਸੁਣਿਆ ਤਾਂ ਹੈ ਨਹੀਂਗਾ, ਅੱਜ ਸੁਣਿਆ।
ਹਾਂ, ਸਰਚ ਕਰਕੇ ਦੇਖੋ ਗੂਗਲ ਤੇ, ਫਿਰ ਤੁਹਾਨੂੰ ਪਤਾ ਲੱਗੂਗਾ।
ਆਏ ਹਾਏ ਹਾਏ, ਵੇਖ ਐਡੀ ਮਹਿੰਗੀ ਸ਼ਰਟ ਨਾਲ ਬਾਈ ਨੇ ਸਾਨੂੰ ਆਪਣੇ ਮੱਛਰਾਂ ਵਾਲੇ ਸਾਫ਼ ਕਰਕੇ ਦੇ ਦਿੱਤੇ। ਐਡਾ ਐਡਾ ਵੱਡਾ ਦਿਲ ਉਹਦਾ ਹੀ ਹੋ ਸਕਦਾ ਜਿਹਦੇ ਕੋਲ ਅੱਠ ਦਸ ਬਿਟਕੋਇਨ ਹੋਣ। ਬਾਈ ਹੁਣੇ ਨਜ਼ਾਰਿਆਂ 'ਚ ਰਹਿੰਦੇ ਆ। ਤੇ ਵੀਰ ਸਾਨੂੰ ਉਹ ਵੀ ਦੇ ਦੇ ਮੱਛਰਾਂ ਵਾਲੀ ਕਰੀਮ ਜੀ ਜਿਹੜੀ ਲਾਈ ਦੀ ਮਸਲੀ ਦੀ ਆ, ਓਡੋਮਾਸ।
ਉਦੋਂ ਮਾਸ ਉਹ ਦੇਖਦਾ ਜੇ ਹੋਈ ਤਾਂ ਕੋਈ ਐਸਾ ਕੀ ਹੁਣ ਇੱਥੇ ਐਂ ਤਾਂ ਲੱਭ ਦੂਗਾ।
ਭਾਵੇਂ ਇੱਕ ਅੱਧੀ ਹੈਗੀ, ਇੱਕ ਅੱਧੀ ਦੇ ਦੇ। ਨਹੀਂ ਇਹ ਤਾਂ ਵਿਕਸ ਆ ਵੀਰ,
ਉਹ ਅੱਜ ਹੀ ਖਤਮ ਆ, ਤੁਹਾਨੂੰ ਕੱਲ ਦੇ ਦਾਂਗੇ।
ਫਿਰ ਕਿਤੋਂ ਹੋਰ ਲਿਆਉਣੇ, ਇੱਕ ਹੀ ਲਿਆਉਣੇ।
ਹੁਣ ਨਹੀਂ ਨਹੀਂ, ਕਾਰਨ ਸਾ ਕੀ ਹੈ?
ਨਹੀਂ ਇੱਕ ਇੱਕ ਕਿਤੋਂ ਹੋਰ ਲਿਆਉਣੇ ਜ਼ਰੂਰੀ, ਅੱਜ ਲਾ ਲਾਂਗੇ ਰਾਤ ਨੂੰ, ਬਾਅਦ ਚ ਤੂੰ ਹੋਰ ਲਿਆ ਦੀ ਸਾਨੂੰ।
ਦੂ- ਹਾਂ, ਅੱਛਾ, ਬਸ ਠੀਕ, ਬਸ ਠੀਕ,
ਚਲ ਫਿਰ ਹਰਜੀਤ ਜੀ, ਆਹ ਸਾਡੇ ਖਾਤੇ ਮੇ ਲਿਖ ਲੈਣਾ।
ਬਸ ਠੀਕ, ਓਕੇ ਜੀ, ਓਕੇ।
ਕੱਲ ਵਾਲਾ ਕੋਕ ਤਾਂ ਨਹੀਂ ਲਿਖਿਆ ਖਾਤੇ 'ਚ?
ਨਹੀਂ, ਉਹ ਨਹੀਂ ਲਿਖਿਆ, ਉਹ ਫ੍ਰੀ ਫ੍ਰੀ, ਮੁਫਤ ਮੁਫਤ।
ਹਾਂ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਤੇ ਨਹੀਂ ਉਹ ਜਿਹੜਾ ਥ੍ਰੀ ਡੇ ਫਿਲਮ ਨਹੀਂ ਕਹਿੰਦਾ ਕਹਿੰਦਾ ਫ੍ਰੀ ਫ੍ਰੀ ਫ੍ਰੀ।
ਚੱਲ ਠੀਕ ਆ, ਓਕੇ।
ਇਹਨੂੰ ਪਾਏਗਾ ਹੁਣ ਕੀ ਆਪਾਂ ਦੇਖ ਸਕਦੇ ਹਾਂ?
ਆਹੋ, YouTube ਤੇ ਆਉਣੀ ਆ, ਕੱਲ ਨੂੰ ਆਉਣੀ ਆ ਇਹ। ਪਰਸੋਂ ਪਰਸੋਂ ਪਰਸੋਂ।
ਨਹੀਂ, ਅੱਛਾ, ਇਹ ਮੈਂ ਵੀ ਆਮ ਬੰਦਾ।
ਉਹ ਨਹੀਂ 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 ਇੰਨਾ ਵੀ ਨਹੀਂ ਪਿਆਰ ਕੀਤਾ ਸੀ ਤੁਹਾਨੂੰ, ਮੈਂ ਤਾਂ ਜਵਾਕ ਨੂੰ ਕੀਤਾ ਸੀ ਮਾੜਾ ਜਿਹਾ। ਚੱਲ ਆਸ਼ੂ ਵੀ ਡਰ ਗਿਆ। हेलो, हमको डर लगता है। ਚੱਲ ਓਕੇ, ਓ ਆਈਡੀ ਦੇ, ਮੈਂ ਨਿਕਲ ਚੱਲਿਆ ਬਹਿ ਬਹਿ ਕੇ। ਜਾਣਾ ਸੀ ਕੱਲ ਲੁਧਿਆਣੇ ਤੇ ਮੈਂ ਕਿਹਾ ਫਿਰ ਗੱਡੀ ਕਰ ਲਈਏ ਰੈਂਟ, ਤੇ ਇਹ ਆਪਾਂ ਸੈਲਫ ਡਰਾਈਵ ਤੇ ਲੈ ਲਈ ਆ। ਖੜ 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 ਵਾਧੂ ਕਰਦੀ ਆ, ਹੈਡਰੈਸਟ ਹੈ ਹੀ ਨਹੀਂ ਹੈ।
ਨਿਆਰੇ ਆ ਯਾਰ, ਲਾ ਕੇ ਇਹਨੂੰ ਚੱਕ ਕੇ ਤਾਰ ਨਾਲ।
ਅਸੀਂ ਆਏ ਆ ਮੈਕਡੋਨਲਡ, ਮੇਰੀ ਭਤੀਜੀ ਲਈ ਬਰਗਰ ਲੈਣ। ਭਤੀਜੀ ਹੁਣੇ ਕਹਿੰਦੇ ਵੀ ਦੋ ਦਿਨ ਹੋ ਗਏ ਮੋਗੇ ਆਏ, ਬਰਗਰ ਹੀ ਖਵਾ, ਦਾਲਾਂ ਹੀ ਖਵਾਈ ਜਾਂਦੇ, ਚਾਹੀਦੀ ਚੀਜ਼ ਖਵਾ ਦਿਓ। ਉਹਦੇ ਵਾਸਤੇ ਆਪਾਂ ਲੈਣ ਆਏ ਆ ਬਰਗਰ। ਚਿਕਨ ਵਾਲਾ ਹੈਗਾ, ਮੈਕ ਮੈਕ ਚਿਕਨ ਹੈਗਾ, ਮੈਕ ਚਿਕਨ, ਮੈਕ ਚਿਕਨ ਆ। ਇੱਥੋਂ ਦਾ ਮੀਨੂ ਆ, ਤੁਹਾਨੂੰ ਕੱਲ ਵੀ ਦਿਖਾਇਆ ਸੀ ਲੁਧਿਆਣੇ ਵਿੱਚ। ਸਪਾਈਸੀ ਵੀ ਖਾ ਹੀ ਲੈਣਾ ਉਹਨੇ ਯਾਰ। ਮੈਕ ਚਿਕਨ ਆ, ਮੈਕ ਚਿਕਨ ਲੈਣਾ, ਸਪਾਈਸੀ ਪਤਾ ਨਹੀਂ ਖਾਊਗੀ ਕਿ ਗਾਲਾਂ ਹੀ ਦੇਵੇ ਮੁੜ ਕੇ। ਅਸੀਂ ਆਰਡਰ ਬਰਗਰ ਕਰ ਦਿੱਤਾ, ਉਹ ਬਰਗਰ ਆਰਡਰ ਕਰ ਦਿੱਤਾ ਤੇ ਅਸੀਂ ਹੁਣ ਵੇਟ ਕਰਦੇ ਆਂ। ਕਹਿੰਦੇ ਸਾਢੇ ਤਿੰਨ ਮਿੰਟ ਵੇਟ ਆ ਬਰਗਰ ਦੀ, ਤੇ ਫਿਰ ਆਪਾਂ ਚੱਲਦੇ ਆਂ ਘਰੇ। ਤੇ ਅੱਜ ਦਾ ਦਿਨ ਇਦਾਂ ਹੀ ਰਿਹਾ, ਬਾਹਲਾ ਕੁਝ ਕਰ ਨਹੀਂ ਹੋਇਆ ਅੱਜ ਦੇ ਦਿਨ ਦੇ ਵਿੱਚ। ਥੋੜੀ ਬਹੁਤੀ ਵੀਡੀਓ ਐਡੀਟਿੰਗ ਕੀਤੀ ਆ, ਵਲੌਗ ਪਾਇਆ ਪਹਿਲੇ ਆ ਦਿਨ ਵਾਲਾ। ਸਗੋਂ ਅੱਜ ਤੀਜਾ ਦਿਨ ਚੜ ਗਿਆ, ਤੀਜੇ ਚੜ ਗਿਆ ਨਾ ਅੱਜ, ਇਹ ਵਲੌਗ ਤੀਜਾ ਚੜ, ਤਿੰਨ ਬਣ ਗਏ ਆ, ਪਾਇਆ ਮੈਂ ਹਜੇ ਇੱਕ ਆ। ਥੋੜਾ ਜਿਹਾ ਲੇਟ ਚੱਲਦਾ ਪਰ ਕੋਈ ਨਹੀਂ, ਆਪਾਂ ਲੇਟ 'ਚ ਹੀ ਠੀਕ ਆ। ਤੇ ਤੁਸੀਂ ਪਹਿਲੇ ਦਿਨ ਦਾ ਵਲੌਗ ਵੇਖਿਆ, ਦੂਜੇ ਦਿਨ ਦਾ ਸ਼ੇਖ ਵਾਲਾ ਵੇਖਿਆ, ਤੇ ਤੀਜੇ ਦਿਨ ਦਾ ਆਹ ਵਲੌਗ ਆ। ਕੱਲ੍ਹ ਨੂੰ ਆਪਾਂ ਜਾਣਾ ਵਾ ਸ਼ੈਰੀ ਘਰੇ ਪਾਠ ਆ, ਕਿਉਂਕਿ ਸ਼ੈਰੀ ਸਾਡੇ ਦਾ ਵਿਆਹ, ਤੇ ਆਪਾਂ ਪਾਠ ਤੇ ਤੁਹਾਨੂੰ ਮਿਲਦੇ ਆ ਕੱਲ੍ਹ ਨੂੰ, ਹੈ ਕਿ ਨਹੀਂ? ਤੇ ਸਾਰਿਆਂ ਨਾਲੋਂ ਵੱਡੀ ਖੁਸ਼ੀ ਦੀ ਗੱਲ ਆ, ਮੇਰੇ ਭਰਾ ਨੇ ਅੱਜ ਪੈਗ ਨਹੀਂ ਲਾਇਆ, ਇਹਨੂੰ ਲਾਉਣ ਵੀ ਨਹੀਂ ਦੇਣਾ। ਤੁਸੀਂ ਵੀ ਸਾਥ ਦਿਓ, ਕਮੈਂਟ 'ਚ ਕਰੋ, ਕਮੈਂਟ ਕਰੋ ਵੀਡੀਓ ਦੇ ਥੱਲੇ ਵੀ ਨੋ ਪੈਗ ਹਰਜੀਤ, ਠੀਕ ਆ? ਨੋ ਪੈਗ ਹਰਜੀਤ ਨੂੰ ਤੁਸੀਂ ਵੱਧ ਤੋਂ ਵੱਧ, ਹਾਂ ਓਕੇ। तो बर्गर हमने उठा लिया, अब तेल भरवा रहे हैं, तेल भरवाएंगे और सीधा घर को जाएंगे।
ਬਾਈ ਮੈਕਡੋਨਲਡ ਤੇ ਮਿਲੇ ਸੀਗੇ ਤੇ ਬਹੁਤ ਚੰਗੇ ਹੋਏ ਸੀਗੇ ਬਾਈ ਹੁਣੇ, ਤੇ ਉਹਨਾਂ ਨੇ ਮੈਨੂੰ ਫੋਲੋ ਕੀਤਾ ਇੰਸਟਾਗ੍ਰਾਮ ਤੇ, ਸ਼ਾਇਦ ਸਬਸਕ੍ਰਾਈਬ ਵੀ ਕਰ ਲੈਣਗੇ। ਇਦਾਂ ਹੀ ਆਡੀਅੰਸ ਵਧਣੀ ਆ, ਤੁਸੀਂ ਵੀ ਵਧਵਾਓ, ਕਰੋ ਸਪੋਰਟ ਯਾਰ ਦੱਬ ਕੇ। ਵੀ ਮੈਂ ਇੱਕ ਚੀਜ਼ ਕੀਤੀ ਆ, ਕਿਉਂਕਿ ਮੈਨੂੰ ਹੁਣ ਤੱਕ ਇੱਕ ਹਜ਼ਾਰ ਡਾਲਰ ਆ ਚੁੱਕਿਆ ਤਕਰੀਬਨ, ਇੱਕ ਹਜ਼ਾਰ ਇੱਕ ਹਜ਼ਾਰ ਤੋਂ ਘੱਟ ਆਏ ਆ, ਉਹ ਸਾਰੇ ਮੈਂ ਕਢਾ ਕੇ ਲਿਆਇਆ। ਤੇ ਹੁਣ ਥੋੜੇ ਦਿਨਾਂ ਨੂੰ ਨਾ ਹੜ੍ਹਾਂ ਵਾਲੇ ਪਾਸੇ ਜਾਣਾ, ਉਹ ਸਾਰੇ ਪੈਸੇ ਉੱਥੇ ਹੀ ਲਾਉਣੇ। ਤੇ ਮੈਂ ਇੱਕ ਚੀਜ਼ ਹੋਰ ਸੋਚੀ ਆ, ਹੁਣ ਤੋਂ ਨਹੀਂ, ਜਦੋਂ ਤੱਕ ਤਾਂ ਮੈਂ ਆਪਣਾ ਸੀਟਾਂ ਵਾਲਾ ਕੰਮ ਕਰੀ ਜਾਂਦਾ, ਕੈਨੇਡਾ ਦੇ ਵਿੱਚ ਮੇਰਾ ਕੰਮ ਚੱਲੀ ਜਾਂਦਾ, ਉਨਾ ਚਿਰ ਤੱਕ ਜਿੰਨੀ YouTube ਤੋਂ ਕਮਾਈ ਆਉਣੀ ਆ ਮੈਂ ਸਾਰੀ ਤੁਹਾਨੂੰ ਵਿਖਾ ਵਿਖਾ ਕੇ ਉਹ ਲਾਈ ਹੋਈ ਜਾਣੀ ਆ, ਮੈਂ ਆਪ ਰੱਖਣਾ ਹੀ ਕੁਛ ਨਹੀਂ। ਸੋ ਜਿਹੜਾ ਤੁਸੀਂ ਮੈਨੂੰ ਵਿਊ ਦੇਣਾ, ਉਹ ਸਾਰੇ ਵਿਊ ਦੇ ਸਾਰੇ ਪੈਸੇ ਮੈਂ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਲੋੜਵੰਦਾਂ ਨੂੰ ਲਾਉਣੇ ਆ, ਮੈਨੂੰ ਦੇਣੇ ਆ, ਆਪ ਨਹੀਂ ਰੱਖਣੇ। ਜਿੱਦਣ ਮੈਂ ਸੀਟਾਂ ਦਾ ਕੰਮ ਛੱਡਤਾ, ਉਦਣ ਮੇਰਾ ਇਹ ਸੋਚਣੀ ਆ ਵੀ ਉਦਣ ਮੈਂ ਜਾਂ ਸੱਠ ਚਾਲੀ ਜਾਂ ਤੀਹ ਸੱਤਰ, ਉਦੋਂ ਉਹਦੇ ਹਿਸਾਬ ਨਾਲ ਦੇਖੂੰਗਾ ਮੈਨੂੰ ਕਿੰਨਾ ਕੁ ਖਰਚਾ ਆਉਂਦਾ ਮੇਰਾ ਹਰ ਚੀਜ਼ ਤੇ ਘੁੰਮਣ ਦਾ, ਉਸ ਹਿਸਾਬ ਨਾਲ ਮੈਂ YouTube ਦੀ ਕਮਾਈ ਸਾਰੀ ਆਪਦੀ ਪੰਜਾਬ ਤੇ ਹੀ ਲਾਉਂਗਾ ਤੇ ਤੁਹਾਡੇ ਸਾਹਮਣੇ ਲਾਉਂਗਾ ਵੀ। ਗੱਲਾਂ ਬਹੁਤ ਲੋਕੀ ਮਾਰਦੇ ਆ ਤੇ ਆਪਾਂ ਸੱਚੀ ਚ ਕਰਾਂਗੇ, ਇਹ ਤੁਹਾਡੇ ਨਾਲ ਪੱਕਾ ਵਾਅਦਾ। ਇੱਦਾਂ ਹੀ ਆ ਯਾਰ ਜ਼ਿੰਦਗੀ। ਹੁਣ ਕੀ ਲੈ ਜਾਊਂਗਾ ਮੈਂ, ਕੀ ਖੱਟ ਲੂੰਗਾ ਜੇ ਮੈਂ ਬਾਹਲੇ ਪੈਸੇ ਆਪਦੇ ਕੋਲ ਰੱਖ ਲਏ। ਹੁਣ ਮੇਰੇ ਦੋਸਤ ਹੈਗੇ ਆ, ਨਾਂ ਨਹੀਂ ਲੈਣਾ, ਉਹਨਾਂ ਦੇ ਦਾਦੇ ਪੜਦਾਦੇ ਫਿਰ ਡੈਡੀ ਹੁਣੇ ਸਾਰੇ ਜਣੇ ਕਮਾਈਆਂ ਕਰੀ ਜਾਂਦੇ ਕਰੀ ਜਾਂਦੇ, ਹੁਣ ਆਪ ਵੀ ਹੱਡ ਤੋੜ ਮਿਹਨਤ ਕਰੀ ਜਾਂਦੇ ਆ। ਇੰਨੀ ਮਿਹਨਤ ਕਰਕੇ ਉਹ ਜ਼ਿੰਦਗੀ ਦਾ ਨਜ਼ਾਰਾ ਜਮਾਂ ਹੀ ਨਹੀਂ ਲੈ। ਮੇਰਾ ਤੇ ਹਰਜੀਤ ਦਾ ਜੀ ਕਰਿਆ ਹੈ ਜੀ ਗੋਲ ਗੱਪੇ ਖਾਣ ਦਾ। ਵੈਸੇ ਕੀਤਾ ਤਾਂ ਮੇਰਾ ਹੀ ਹੈ, ਹਰਜੀਤ ਦਾ ਤਾਂ ਨਾਂ ਲੱਗ ਗਿਆ, ਤੇ ਮੇਰਾ ਜੀ ਕੀਤਾ ਗੋਲ ਗੱਪੇ ਖਾਣ ਦਾ। ਹੁਣ ਮੋਗੇ ਬਾਜ਼ਾਰ 'ਚ ਚੱਲੇ ਆ ਜੀ ਆਪਾਂ ਗੋਲ ਗੱਪੇ ਖਾਣ। ਆ ਜਾਓ ਫਿਰ ਤੁਹਾਨੂੰ ਵੀ ਖਵਾਉਂਦੇ ਆ ਨਾਲ ਗੋਲ ਗੱਪੇ। ਇਹ ਮਿਲਦਾ ਜੀ ਐਂਡ ਤੇ ਐਪਟਾਈਜ਼ਰ। ਆਹ ਚੈੱਕ ਕरें, ਮੈਜੀਕਲ ਗੋਲਗੱਪਾ ਕਹਿੰਦੇ ਇਹਦੇ ਵਿੱਚ।
ਚੱਲੀਏ ਘਰੇ।
ਚਲੋ ਚਲੋ। ਇਹ ਆ ਜੀ ਬਾਜ਼ਾਰ ਦਾ ਮਾਹੌਲ,
ਜਾਣਾ ਕਿ ਜਾਣਾ ਮੋਲੇ ਵਾਲੇ ਕੈਫੇ
ਸਾਰੇ ਪਾਸੇ ਲੜੀਆਂ ਲੱਗੀਆਂ ਬਾਈ ਜੀ।
ਜਾਣਾ ਕਿੱਧਰ ਜੀ?
ਆਪਣੇ ਜੀ ਮੋਹਨ ਡੋਸੇ ਵਾਲਾ, ਕਿਸੇ ਦਿਨ ਇਹ ਤੋਂ ਵੀ ਡੋਸਾ ਖਾ ਕੇ ਜਾਵਾਂਗੇ। ਦੁਕਾਨ ਵੀ ਮੇਰੇ ਦੋਸਤ ਦੀ ਹੈ, ਪਰ ਉਹ ਦੋਸਤ ਮਿਲਿਆ ਨਹੀਂ, ਸੱਤ ਅੱਠ ਸਾਲ ਹੋ ਗਏ। ਉਹ ਹਰਜੀਤ ਕਿੱਧਰ ਨੂੰ ਲਈ ਜਾਂਦਾ?